ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦਾ ਮੂਨ ਬੁਟੀਕ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲੀ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ dupaatasuits। ਸਾਰੇ ਵਧੀਆ Cotton ਦੇ ਸੂਟ ਰਹਿਣਗੇ ਜੀ, ਵਿਦਆਊਟ ਲਾਈਨਿੰਗ ਬਣਨਗੇ। ਡਿਜ਼ਾਈਨਿੰਗ ਜਿਹੜੀ ਤੁਸੀਂ ਚੈੱਕ ਕਰ ਲਓ, 5 ਮੀਟਰ ਦੀ ਜਿਹੜੀ ਕੱਟ ਰਹੇਗੀ। ਵਰਕ ਦੀ ਫਿਨਿਸ਼ਿੰਗ ਤੁਸੀਂ ਨੇੜੇ ਤੋਂ ਚੈੱਕ ਕਰ ਲਓ। ਬਹੁਤ ਹੀ ਪਿਆਰਾ ਜਿਹੜਾ ਵਰਕ ਹੈ ਹੋ ਰੱਖਿਆ, ਏਦਾਂ ਕਲੀਆਂ ਦੇ ਵਿੱਚ ਪੈਨਲ ਜਾ ਰਿਹਾ ਤੇ ਨੀਚੇ ਘੇਰੇ ਦੇ ਉੱਪਰ ਵੀ ਬਣਿਆ ਹੋਇਆ। ਤੁਸੀਂ 24-25 ਇੰਚ ਤੱਕ ਜਿਹੜਾ ਘੇਰਾ ਇਸ ਦਾ ਤਿਆਰ ਕਰ ਸਕਦੇ ਹੋ। ਤੇ ਜਿਹੜਾ ਸਟੱਫ ਹੈ ਜੀ, ਉਹ ਵੀ ਤੁਸੀਂ ਚੈੱਕ ਕਰ ਲਓ, ਬਹੁਤ ਹੀ ਸੋਹਣਾ। ਇਸ ਦੇ ਨਾਲ ਬਾਜੂ ਦਾ ਜਿਹੜਾ ਡਿਜ਼ਾਈਨ ਹੈ ਉਹ ਵੀ ਦਿੱਤਾ ਹੋਇਆ, ਬਾਜੂ ਦੇ ਉੱਪਰ ਵੀ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ ਹੋਇਆ। ਇਸ ਦੇ ਨਾਲ ਜਿਹੜਾ ਦੁਪੱਟਾ ਹੈ ਜੀ, ਉਹ ਟੈਬੀ ਲਾਈਨਿੰਗ ਦਾ ਰਹੇਗਾ। ਇਸ ਦੀ ਜਿਹੜੀਆਂ ਦੋ ਸਾਈਡਸ ਨੇ ਲੰਬੇ ਵਾਲੀਆਂ, ਉਹਨਾਂ ਤੇ ਤਾਂ ਵਰਕ ਕੀਤਾ ਹੋਇਆ ਆ, ਤੁਸੀਂ ਦੇਖ ਸਕਦੇ ਹੋ। ਤੇ ਨਿਚਲੀ ਸਾਈਡ ਤੇ ਐਦਾਂ ਫਿਨਿਸ਼ਿੰਗ ਦਿੱਤੀ ਹੋਈ ਹੈ, ਐਦਾਂ ਪਾਈਪਿੰਗ ਵਾਂਗੂ ਨਿਕਾਲ ਲਿਆ ਹੋਇਆ। ਟੈਬੀ ਲਾਈਨਿੰਗ ਦੀ ਇਸ ਦੇ ਨਾਲ ਚੁੰਨੀ ਹੈ ਜੀ, ਜਿਹੜਾ ਦੁਪੱਟਾ ਦਿੱਤਾ ਹੋਇਆ। ਇਸ ਤੋਂ ਮੈਂ ਤੁਹਾਨੂੰ ਨੈਕਸਟ ਕਲਰ ਦਿਖਾ ਦਿੰਦੀ ਹਾਂ। ਨੈਕਸਟ ਹੈ ਜੀ ਫਰੋਜ਼ੀ ਕਲਰ ਦਾ ਸੂਟ ਹੈ। ਬਹੁਤ ਹੀ ਪਿਆਰਾ ਜਿਹੜਾ ਡਿਜ਼ਾਈਨ ਬਣਿਆ ਹੋਇਆ ਹੈ। ਜਿਹੜਾ ਵਰਕ ਹੈ ਜੀ, ਉਹ ਵੀ ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਹੋ ਰੱਖਿਆ। ਤੁਸੀਂ ਡਿਜ਼ਾਈਨਿੰਗ ਚੈੱਕ ਕਰ ਲਓ ਤੇ ਜੋ ਵੀ ਤੁਹਾਨੂੰ ਪਸੰਦ ਆਂਦਾ ਤਾਂ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਤੁਸੀਂ ਉਸ ਤੇ ਸਾਨੂੰ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ ਤੇ ਆਪਣੇ ਲਈ ਸੂਟ ਬੁੱਕ ਕਰ ਸਕਦੇ ਹੋ। ਇਸ ਦੀ ਜਿਹੜੀ ਡਿਜ਼ਾਈਨਿੰਗ ਹੈ ਜੀ, ਤੁਸੀਂ ਨੇੜੇ ਤੋਂ ਫਿਨਿਸ਼ਿੰਗ ਜਿਹੜੀ ਉਹ ਚੈੱਕ ਕਰ ਲਓ। ਬਹੁਤ ਹੀ ਪਿਆਰੀ ਫਿਨਿਸ਼ਿੰਗ ਹੈ, ਕੋਈ ਵੀ ਧਾਗਾ ਨਹੀਂ ਨਿਕਲਿਆ ਹੋਇਆ ਇਸ ਦਾ। ਇਹਦਾ ਪੂਰਾ ਪੈਨਲ ਦੇ ਵਿੱਚ ਦੋ ਕਲੀਆਂ ਵਾਂਗੂ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਨੀਚੇ ਦਾ ਲੇਸ ਲੱਗੀ ਹੋਈ ਆ ਤੇ ਨਾਲ ਹੀ ਇਸਦੇ ਬੋਟਮ ਤੇ ਵੀ ਵਰਕ ਕੀਤਾ ਹੋਇਆ। ਦੇਖੋ ਜੀ, ਪੂਰੀ ਫਿਨਿਸ਼ਿੰਗ ਦੇ ਨਾਲ ਜਿਹੜਾ ਕੰਮ ਹੋ ਰੱਖਿਆ। ਬਾਜੂ ਦੇ ਉੱਪਰ ਜਿਹੜਾ ਹੈ ਜੀ, ਉਹ ਵੀ ਔਰਗੈਂਜਾ ਦੇ ਉੱਤੇ ਵਰਕ ਕਰਕੇ ਲੇਸਿਸ ਦੇ ਨਾਲ ਐਦਾਂ ਲਗਾਇਆ ਹੋਇਆ ਵੀ ਤੁਹਾਨੂੰ ਜਿਵੇਂ ਵੀ ਤੁਸੀਂ ਚਾਹੋ ਆਪਣੀ ਬਾਜੂ ਜਿੱਧਰ ਵੀ ਤੁਹਾਡੀ ਐਡਜਸਟ ਹੋ ਜਾਣਗੇ, ਤੁਸੀਂ ਉੱਥੇ ਅੱਗੇ ਲਗਾ ਕੇ ਇਸਨੂੰ ਆਪਣੀ ਬਾਜੂ ਜਿਹੜੀ ਤਿਆਰ ਕਰ ਸਕਦੇ ਹੋ। ਜਿਹੜਾ ਦੁਪੱਟਾ ਹੈ ਜੀ ਇਸ ਦੇ ਨਾਲ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਵਾਲਾ ਨਾਲ ਇਸ ਤੇ ਦੁਪੱਟਾ ਰਹੇਗਾ ਜੀ, ਕੋਟਾ ਡੋਰੀਆ ਦਾ ਦੁਪੱਟਾ ਨਾਲ। ਬਹੁਤ ਹੀ ਸੋਹਣਾ ਦੁਪੱਟਾ ਹੈ। ਦੁਪੱਟੇ ਦੇ ਵੀ ਜਿਹੜੇ ਦੋ ਪੱਲੂ ਨੇ ਜੀ, ਆ ਤੁਸੀਂ ਦੇਖ ਸਕਦੇ ਹੋ ਦੋਨੋਂ ਹੀ, ਤੇ ਜਿਹੜਾ ਪੈਚ ਲੱਗੇ ਹੋਏ ਨੇ, ਪੈਚ ਦੇ ਉੱਪਰ ਮਸ਼ੀਨ ਵਰਕ ਹੋ ਰੱਖਿਆ ਤੇ ਉੱਪਰ ਨੀਚੇ ਦੋਨੋਂ ਸਾਈਡ ਲੇਸਿਸ ਲੱਗੀਆਂ ਹੋਈਆਂ ਨੇ। ਤੇ ਜਿਹੜਾ ਦੁਪੱਟੇ ਦੀ ਵਿਡਥ ਹੈ ਜੀ, ਉਹ 44 ਹੈ ਤੇ ਪੂਰਾ 2.5 ਮੀਟਰ ਦਾ ਦੁਪੱਟਾ ਹੈ। 2.5 ਮੀਟਰ ਤੋਂ ਉੱਪਰ ਹੋ ਸਕਦਾ, 2-4 ਇੰਚ ਘਟਦਾ ਨਹੀਂ ਹੈਗਾ। ਬਹੁਤ ਸੋਹਣਾ ਜੀ ਸੂਟ ਬਣਿਆ ਹੋਇਆ। ਹੁਣ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਨੈਕਸਟ।
ਨੈਕਸਟ ਰਹੇਗਾ ਜੀ ਗ੍ਰੀਨ ਕਲਰ। ਇਹ ਵੀ ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਪਿਸਤਾ ਗ੍ਰੀਨ ਜਿਹਾ ਸ਼ੇਡ ਹੈ ਇਸਦਾ। ਵਰਕ ਤੁਸੀਂ ਚੈੱਕ ਕਰ ਲਓ ਜੀ ਇਸਦਾ। ਪਿਸਤਾ ਕਲਰ ਦਾ ਸੂਟ ਹੈ ਜੀ। ਵਰਕ ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਜਿਹੜਾ ਹੋ ਰੱਖਿਆ। ਐਦਾਂ ਪੂਰਾ ਪੈਨਲ ਦੇ ਵਿੱਚ ਜਾ ਰਿਹਾ। ਇਸ ਨੂੰ ਤੁਸੀਂ ਵੱਧ ਤੋਂ ਵੱਧ 45 ਇੰਚ ਤੱਕ ਤਿਆਰ ਕਰ ਸਕਦੇ ਹੋ। ਘੱਟ ਤੋਂ ਘੱਟ ਤੁਸੀਂ ਜਿੰਨਾ ਵੀ ਚਾਹੋ ਉਨਾ ਐਡਜਸਟ ਹੋ ਜਾਏਗਾ। ਵੱਧ ਤੋਂ ਵੱਧ 45 ਇੰਚ ਤੱਕ ਤਿਆਰ ਹੋ ਜਾਏਗਾ। ਐਦਾਂ ਹੀ ਨਾਲ ਇਸ ਦੇ ਬਾਜੂ ਦੇ ਉੱਪਰ ਵੀ ਔਰਗੰਜਾ ਨੂੰ ਦੇ ਉੱਤੇ ਕੰਮ ਕਰਕੇ ਲੇਸਿਸ ਦੇ ਨਾਲ ਫਿਨਿਸ਼ਿੰਗ ਦੇ ਕੇ ਲਗਾਇਆ ਗਿਆ। ਤੁਸੀਂ ਆਪਣੇ ਅਕੋਰਡਿੰਗ ਬਾਜੂ ਜਿਹੜੀਆਂ ਨੇ ਉਹ ਤਿਆਰ ਕਰ ਸਕਦੇ ਹੋ। ਬੋਟਮ ਤੇ ਨਾਲ ਡਿਜ਼ਾਈਨ ਦਿੱਤਾ ਹੋਇਆ। ਆ ਦੇਖੋ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਬੋਟਮ ਤੇ ਦਿੱਤਾ ਹੋਇਆ। ਹੁਣ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਨੀ ਆ। ਜਿਹੜੀ ਕੋਟਨ ਹੈ ਜੀ, ਕੋਟਨ ਤੁਸੀਂ ਦੇਖ ਸਕਦੇ ਹੋ, ਹਲਕੇ ਜਿਹੇ ਚੈੱਕ ਸੈਲਫ ਦੇ ਵਿੱਚ ਹੈ। ਬਹੁਤ ਜ਼ਿਆਦਾ ਵਧੀਆ ਕੋਟਨ ਹੈ। ਵਿਦਆਊਟ ਲਾਈਨਿੰਗ ਬਣੇਗੀ। ਤੁਸੀਂ ਜਿਵੇਂ ਮਰਜ਼ੀ ਗਰਮੀ ਦੇ ਵਿੱਚ ਇਸ ਸੂਟ ਨੂੰ ਹੰਢਾ ਸਕਦੇ ਹੋ। ਇਹ ਰਹੇਗਾ ਜੀ ਇਸ ਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਸੀ ਜੀ, ਸੂਟ ਸੇਮ ਹੀ ਹੈ। 2.5 ਮੀਟਰ ਤੋਂ ਉੱਪਰ ਹੀ ਕੱਟ ਹੈ।